ਹੁਣ ਪੰਜਾਬ ਦਾ ਇਹ ਮੰਤਰੀ ਦੇਵੇਗਾ ਅਸਤੀਫਾ। ਬੁਰੇ ਫਸ ਚੁੱਕੇ ਨੇ ਮੰਤਰੀ ਸਾਹਿਬ, ਲਗਾਤਾਰ ਉਹਨਾਂ ਦੇ ਖਿਲਾਫ ਇਲਜ਼ਾਮ ਲੱਗ ਰਹੇ ਨੇ, ਇਲਜ਼ਾਮ ਵੀ ਬੜੇ ਖਤਰਨਾਕ ਨੇ। ਕਿਹੜਾ ਇਹ ਮੰਤਰੀ ਹੈ? ਤੇ ਇਸੇ ਨਾਲ ਹੀ ਉਹ ਇੱਕ ਹੋਰ ਵਿਧਾਇਕ ਰਗੜਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਬੜੀ ਅਹਿਮ ਖਬਰ ਆ ਰਹੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਤੇ ਪਰਸੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਖਬਰ ਗਰਦਿਸ਼ ਕਰਦੀ ਰਹੀ ਕਿ ਆਮ ਆਦਮੀ ਪਾਰਟੀ ਦੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਅਡਾਰੀ ਮਾਰ ਚੱਲੇ ਸੀਗੇ ਆਪ ਦੀ ਛਤਰੀ ਤੋਂ। ਫਿਰ ਉਹਨਾਂ ਦੀ ਸੁਰੱਖਿਆ ਵੀ ਘਟਾਈ ਗਈ। ਸੁਰੱਖਿਆ ਘਟਾਉਣ ਤੋਂ ਬਾਅਦ ਚਰਚਾਵਾਂ ਬਹੁਤ ਤੇਜ਼ੀ ਨਾਲ ਅੱਗੇ ਵਧੀਆਂ, ਪਰ ਅਮਨ ਅਰੋੜਾ ਨੇ, ਮਾਫ ਕਰਨਾ, ਰਮਨ ਅਰੋੜਾ ਨੇ ਜਿਹੜਾ ਉਹ ਜਾਣ ਤੋਂ ਇਨਕਾਰ ਕੀਤਾ ਕਿ ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਸੱਚਾ ਸਿਪਾਹੀ ਹਾਂ, ਜੋ ਰਟਿਆ ਰਟਾਇਆ ਜਵਾਬ ਹੁੰਦਾ। ਪਰ ਬੀਤੀ ਕੱਲ ਤੇ ਪਰਸੋਂ ਜਿਹੜੇ ਸੁਖਦੇਵ ਵਸ਼ਿਸ਼ਟ ਹੈ, ਨਗਰ ਨਿਗਮ ਦੇ ਅਧਿਕਾਰੀ ਹੈ, ਉਹਨਾਂ ਦੀ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਨੇ ਕਈ ਤਰ੍ਹਾਂ ਦੀਆਂ ਨਵੀਆਂ ਅਟਕਲਾਂ ਨੂੰ ਜਨਮ ਦੇ ਦਿੱਤਾ ਤੇ ਚਰਚਾਵਾਂ ਚੱਲੀਆਂ ਕਿ ਇੱਕ ਮੰਤਰੀ ਸਾਹਿਬ ਅਸਤੀਫਾ ਦੇ ਸਕਦੇ ਆ। ਮੰਤਰੀ ਵੀ ਜਲੰਧਰ ਨਾਲ ਸੰਬੰਧਿਤ ਨੇ। ਉਸ ਤੋਂ ਪਹਿਲਾਂ ਇਹ ਇਲਜ਼ਾਮ ਲੱਗੇ ਮੰਤਰੀ ਸਾਹਿਬ ਦੇ ਉੱਤੇ ਕਿ ਉਹ ਜਿਹੜੇ ਸੁਖਦੇਵ ਵਸ਼ਿਸ਼ਟ ਗ੍ਰਿਫਤਾਰ ਹੋਏ ਹੈ, ਜਿਹੜੇ ਨਗਰ ਨਿਗਮ ਦੇ ਅਧਿਕਾਰੀ ਸੀਗੇ ਐਮਟੀਪੀ, ਉਹਨਾਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀ। ਇਹ ਇਲਜ਼ਾਮ ਮੈਂ ਨਹੀਂ ਲਾ ਰਿਹਾ, ਇਹ ਇਲਜ਼ਾਮ ਜਲੰਧਰ ਵੈਸਟ ਤੋਂ ਵਿਧਾਇਕ ਰਹੇ ਸ਼ੀਤਲ ਅੰਗੁਰਾਲ ਨੇ ਲਾਏ ਨੇ। ਸ਼ੀਤਲ ਅੰਗੁਰਾਲ ਕਹਿੰਦੇ ਕਿ ਮੰਤਰੀ ਸਾਹਿਬ ਤੇ ਉਹਨਾਂ ਦਾ ਜਿਹੜਾ ਤਾਣਾ ਬਾਣਾ ਹੈ ਆਸੇ-ਪਾਸੇ ਦਾ, ਉਹ ਪੈਸੇ ਲੈਂਦੇ ਨੇ ਲੋਕਾਂ ਦੇ ਘਰਾਂ ਤੇ ਜਾਲੀ ਨੋਟਿਸ ਲਵਾ ਕੇ ਫਿਰ ਲੈਣ ਦੇਣ ਕੀਤਾ ਜਾਂਦਾ ਹੈ। ਆਪਾਂ ਸ਼ੀਤਲ ਅੰਗੁਰਾਲ ਨੂੰ ਸੁਣਦੇ ਹਾਂ ਤੇ ਅਗਲੀ ਖਬਰ ਤੁਹਾਨੂੰ ਮੈਂ ਫਿਰ ਦੱਸਦਾ।
ਅੱਜ ਹਾਲਾਤ ਬੜੇ ਬੁਰੇ ਹੈ, ਕਿਉਂਕਿ ਸਾਰੇ ਪੰਜਾਬੀ ਇਹ ਆਪਣੇ ਦੇਸ਼ ਦੇ ਲਈ ਰੋਜ਼ ਅਰਦਾਸ ਕਰਦੇ ਆ, ਪੰਜਾਬ ਦੇ ਭਲੇ ਦੇ ਲਈ, ਪੰਜਾਬੀ ਦੇ ਲਈ, ਦੇਸ਼ ਦੇਸ਼ ਦੇ ਲਈ, ਭਾਰਤ ਦੇ ਲਈ। ਪਰ ਇਸ ਦੇਸ਼ ਦੇ ਵਿੱਚ ਜਿਹੜੇ ਲੋਕ ਲੋਕਤੰਤਰ ਦੀਆਂ ਕੁਰਸੀਆਂ ਤੇ ਬੈਠੇ ਆ, ਉਹ ਇਸ ਪੰਜਾਬ ਔਰ ਜਲੰਧਰ ਸ਼ਹਿਰ ਨੂੰ ਬਰਬਾਦ ਕਰਨ ਮਗਰ ਲੱਗੇ ਆ। ਮੈਂ ਸਭ ਤੋਂ ਪਹਿਲੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਹੀ ਵੱਡਾ ਇੱਕ ਜਿਹੜਾ ਕਦਮ ਹੈ ਉਹ ਜਲੰਧਰ ਦੇ ਵਿੱਚ ਉਠਾਇਆ, ਜਿਹਦੇ ਲਈ ਮੈਂ ਤੁਹਾਡਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਕਰਦਾ, ਕਿਉਂਕਿ ਜੇ ਤੁਸੀਂ ਚੰਗਾ ਕੰਮ ਕਰੋਗੇ ਅਸੀਂ ਤੁਹਾਡਾ ਧੰਨਵਾਦ ਵੀ ਕਰਾਂਗੇ। ਜੇ ਇਸ ਪੰਜਾਬ ਦੇ ਲਈ ਕੋਈ ਜਿਹੜਾ ਕੰਮ ਤੁਸੀਂ ਅਗਰ ਨਹੀਂ ਚੰਗਾ ਇਸ ਪੰਜਾਬ ਦੇ ਹਿੱਤ ਲਈ ਹੋਏਗਾ ਤੇ ਉੱਥੇ ਤੁਹਾਡੇ ਵਿਰੋਧ 'ਚ ਵੀ ਖੜੇ ਹਾਂ। ਪਰ ਇਹ ਕੰਮ ਜਿਹੜਾ ਤੁਸੀਂ ਜਲੰਧਰ ਸ਼ਹਿਰ ਦੇ ਕਈ ਪਰਿਵਾਰਾਂ ਨੂੰ ਬਚਾਉਣ ਦੇ ਲਈ ਜਿਹੜਾ ਕਦਮ ਉਠਾਇਆ, ਤੁਹਾਡਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਤੇ ਜਿਹੜਾ ਮੇਰਾ ਅੱਜ ਦਾ ਲਾਈਵ ਹੈ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਹੀ ਮੇਰੀ ਬੇਨਤੀ ਹੈ, ਉਹਨਾਂ ਨੂੰ ਹੀ ਮੇਰਾ ਸਮਰਪਿਤ ਹੈ ਕਿ ਤੁਸੀਂ ਅਗਰ ਸੱਚ ਦੇ ਲਈ ਚੱਲ ਰਹੇ ਹੋ, ਅਗਰ ਸੱਚ ਦੇ ਲਈ ਤੁਸੀਂ ਇਸ ਪੰਜਾਬ ਦਾ ਭਲਾ ਚਾਹੁੰਦੇ ਹੋ ਕਿ ਜਲੰਧਰ ਸ਼ਹਿਰ ਦੇ ਵਿੱਚ ਕਿਸ ਹਾਲਾਤਾਂ ਦੇ ਵਿੱਚ ਕਿ ਅੱਜ ਜਿਹੜੀ ਦੁਕਾਨ ਖੁੱਲੀ ਪਈ ਹੈ ਮੇਰੇ ਜਲੰਧਰ ਵੈਸਟ ਦੇ ਵਿੱਚ, ਜਿਹਦਾ ਕੱਲ ਦਾ ਮੈਨੂੰ ਬੜੇ ਹੀ ਲੋਕਾਂ ਦਾ ਫੋਨ ਆਇਆ ਕਿ ਐਮ ਡੀ ਐਚ ਦਾ ਮਤਲਬ ਕੀ ਹੈ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਇਹ ਬੜਾ ਹੀ ਗੰਭੀਰ ਹੈ ਜਿਹੜਾ ਮੇਰੇ ਲੋਕਾਂ ਦੇ ਨਾਲ ਜਿਹੜਾ ਧਰੋਹ ਹੋ ਰਿਹਾ, ਜਿਹੜੇ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਦੇ, ਜਿਹੜੇ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ, ਕਿਉਂਕਿ ਲੋਕਤੰਤਰ ਦੀ ਉਸ ਕੁਰਸੀ ਤੇ ਮੈਨੂੰ ਵੀ ਬਹਿਣ ਦਾ ਮੌਕਾ ਮਿਲਿਆ, ਮੇਰੇ ਤੋਂ ਬੜੇ ਲੋਕ ਆਏ, ਉਹਨਾਂ ਨੂੰ ਵੀ ਬਹਿਣ ਦਾ ਮੌਕਾ ਮਿਲਿਆ। ਪਰ ਇਦਾਂ ਦੀ ਜਿਹੜੀ ਗੰਦੀ ਰਾਜਨੀਤੀ, ਇਦਾਂ ਦੀ ਜਿਹੜੀ ਨਹੇਰੀ ਤੂਫਾਨ ਕਦੀ ਹੋਰ ਦੇਖਿਆ ਨਹੀਂ ਜਿਹੜਾ ਇਸ ਟਾਈਮ ਦੇਖ ਰਹੇ ਹਾਂ। ਇਹ ਜਿਹੜਾ ਤੂਫਾਨ ਹੈ, ਇਹ ਕਰਪਸ਼ਨ ਦਾ ਤੂਫਾਨ ਹੈ, ਇਹ ਭ੍ਰਸ਼ਟ ਲੋਕਾਂ ਦਾ ਤੂਫਾਨ ਹੈ। ਇਹ ਜਿਹੜੇ ਕਰਪਸ਼ਨ ਨਾਲ ਲਿਪਤ ਲੋਕ ਜਿਹੜੇ ਆ ਸਰਕਾਰ ਦੀਆਂ ਕੁਰਸੀਆਂ ਤੇ ਬੈਠੇ ਆ, ਇਹ ਅੱਜ ਉਹਨਾਂ ਨਾਲ ਤੂਫਾਨ ਹੈ। ਇਸ ਕਰਕੇ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਜਲੰਧਰ ਦੇ ਲੋਕ ਇਨਸਾਫ ਦੇ ਲਈ ਤਰਸ ਰਹੇ ਆ, ਉਹਨਾਂ ਨੂੰ ਇਨਸਾਫ ਦੇ ਦਿਓ। ਇਹ ਜਿਹੜਾ ਇਨਸਾਫ ਹੈ ਤੁਸੀਂ ਦੇ ਸਕਦੇ ਹੋ ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਬੜੀਆਂ ਉਮੀਦਾਂ ਲਾਈਆਂ ਲੋਕਾਂ ਨੇ। ਅਗਰ ਤੁਸੀਂ ਚੰਗਾ ਕੰਮ ਕਰੋਗੇ, ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਡੇ ਚੰਗੇ ਕੰਮ ਦੇ ਹਿੱਤ ਚ ਆ ਕੇ ਬੋਲਾਂਗੇ। ਅਗਰ ਇਸ ਪੰਜਾਬ ਦੇ ਖਿਲਾਫ ਕੋਈ ਕੰਮ ਹੋਏਗਾ ਤੇ ਡਟ ਕੇ ਬੋਲਾਂਗੇ। ਮੇਰੇ ਲੋਕ ਪੁੱਛ ਰਹੇ ਆ ਕਿ ਐਮ ਡੀ ਐਚ ਦਾ ਮਤਲਬ ਕੀ ਹੈ। ਮੈਂ ਦੱਸਣ ਜਾ ਰਿਹਾ ਕਿ ਇਹ ਉਹ ਲੋਕ ਹੈ ਜਿਹੜੇ ਜਲੰਧਰ ਵੈਸਟ ਨੂੰ ਵੇਚ ਰਹੇ ਆ, ਜਿਹੜੇ ਜਲੰਧਰ ਵੈਸਟ ਨੂੰ ਅੱਜ ਆਪਣੀ ਦੁਕਾਨ ਬਣਾ ਕੇ ਉੱਥੋਂ ਕਮਾਈ ਕਰ ਰਹੇ ਆ। ਇਸ ਕਰਕੇ ਵੀ ਜਿਹੜਾ ਨਾਮ ਹੈ ਐਮ ਡੀ ਐਚ ਦਿੱਤਾ, ਉਹਦਾ ਨਾਮ ਹੈ ਮਹਿੰਦਰ ਦੀ ਹੱਟੀ। ਦੋਸਤੋ, ਐਮ ਡੀ ਐਚ ਦਾ ਮਤਲਬ ਹੈ ਮਹਿੰਦਰ ਦੀ ਹੱਟੀ। ਜਿਹੜੀ ਰਿਕਵਰੀ ਏਜੰਸੀ ਹੈ ਉਸ ਕੰਪਨੀ ਦੀ, ਉਹ ਰਿਕਵਰੀ ਏਜੰਸੀ ਹੈ A B B recovery agency, ਜਿਹੜੀ ਲੈਦਰ ਕੰਪਲੈਕਸ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਜਾ ਕੇ ਰਿਕਵਰੀ ਹੁੰਦੀ ਹੈ। ਨਾ ਜਲੰਧਰ ਕਾਰਪੋਰੇਸ਼ਨ ਦੇ ਵਿੱਚ, ਨਾ ਪੁੱਡਾ ਦੇ ਅਫਸਰ ਉਸ ਦੀ ਰਿਕਵਰੀ ਕਰਦੇ, ਨਾ ਉਹਦੀ ਕੋਈ ਇੰਪੋਰਟ ਟਰਸਟ ਰਿਕਵਰੀ ਕਰਦਾ। ਉਹਦੀ ਜਿਹੜੀ ਰਿਕਵਰੀ ਹੈ, ਮੈਂ ਦੱਸਣਾ ਚਾਹਨਾ, ਉਹ ਜਲੰਧਰ ਵੈਸਟ ਦੇ ਵਿੱਚ ਲੈਦਰ ਕੰਪਲੈਕਸ ਦੇ ਵਿੱਚ ਏ ਡਬਲ ਬੀ ਜਿਹੜੀ ਰਿਕਵਰੀ ਏਜੰਸੀ ਹੈ ਉਹ ਕਰ ਰਹੀ ਹੈ। ਦੋਸਤੋ, ਬੜੇ ਹੀ ਦੁਖੀ ਮਨ ਦੇ ਨਾਲ ਮੈਂ ਬੋਲ ਰਿਹਾ ਕਿ ਜਿਹੜੇ ਮੇਰੇ ਲੋਕ ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਹਜ਼ਾਰ ਦੀਆਂ ਜਿਹੜੀਆਂ ਰਿਕਵਰੀਆਂ ਦੇ ਰਹੇ ਆ, ਲੱਖ ਲੱਖ ਰੁਪਏ ਰਿਕਵਰੀਆਂ ਦੇ ਰਿਹਾ, ਪੰਜ ਪੰਜ ਲੱਖ ਰਿਕਵਰੀਆਂ ਦੇ ਰਿਹਾ, ਵੀਹ ਵੀਹ ਲੱਖ ਰਿਕਵਰੀਆਂ ਦੇ ਰਿਹਾ, ਕੋਈ ਦਸ ਦਸ ਵੀਹ ਵੀਹ ਹਜ਼ਾਰ ਮਰਲਾ ਦੇ ਰਿਹਾ ਰਿਕਵਰੀਆਂ। ਇਹ ਮੇਰੇ ਜਲੰਧਰ ਵੈਸਟ ਦਾ ਹਾਲਾਤ ਹੋ ਚੁੱਕੇ ਆ। ਪਰ ਮੈਂ ਜਦੋਂ ਵੀ ਬੋਲਦਾ ਪੁਖਤਾ ਸਬੂਤਾਂ ਦੇ ਨਾਲ, ਸਬੂਤ ਮੇਰੇ ਕੋਲ ਅਗਰ ਉਸ ਚੀਜ਼ ਦੇ ਹੋਣ ਪੁਖਤਾ ਐਵੀਡੈਂਸ ਦੇ ਨਾਲ, ਫਿਰ ਮੈਂ ਹੀ ਤੁਹਾਡੇ ਵਿੱਚ ਲਾਈਵ ਆਉਣਾ। ਪਰ ਮੈਂ ਬੜੇ ਦਿਨਾਂ ਦਾ ਇਹ ਸੋਚ ਰਿਹਾ ਸੀ ਅਸੀਂ ਪਤਾ ਨਹੀਂ ਇਸ ਜਲੰਧਰ ਵੈਸਟ ਨੂੰ ਲੁੱਟ ਕੇ ਖਾ ਜਾਂਗੇ, ਪਰ ਮੈਂ ਸਭ ਤੋਂ ਵੱਡਾ ਉਸ ਪਰਮਾਤਮਾ ਨੂੰ ਦੇ ਅੱਗੇ ਹੀ ਅਰਦਾਸ ਕਰਨਾ ਚਾਹੁੰਦਾ ਕਿ ਜਾਂ ਤੇ ਉਹਨਾਂ ਦੇ ਕੋਲ ਕੋਈ ਪੈਸੇ ਦੀ ਕਮੀ ਹੁੰਦੀ ਜਾਂ ਕੋਈ ਉਹ ਘਰੋਂ ਭੁੱਖੇ ਨੰਗੇ ਹੁੰਦੇ ਤੇ ਉਹ ਇਦਾਂ ਦੇ ਕੰਮ ਕਰਦੇ। ਪਰ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੈ। ਪੰਜਾਬ ਪਹਿਲੇ ਹੀ ਲੁੱਟ ਕੇ ਉਹ ਬੜੀ ਦੇਰ ਖਾ ਚੁੱਕੇ ਆ, ਬੜੀ ਪਹਿਲੇ ਵੀ ਉਹਨਾਂ ਨੂੰ ਮੌਕਾ ਮਿਲਿਆ ਪੰਜਾਬ ਲੁੱਟਣ ਦਾ। ਉਹ ਉਦੋਂ ਵੀ ਇਸ ਪੰਜਾਬ ਦੇ ਵਿੱਚ ਜਿਹੜਾ ਕਾਲਾ ਚਿੱਟਾ ਨੋਟ ਕਰਕੇ ਕਾਲੇ ਪੈਸੇ ਨੂੰ ਚਿੱਟਾ ਕਿੱਦਾਂ ਕਰੀਦਾ, ਉਹ ਸਾਰਾ ਪਤਾ ਉਹਨਾਂ ਨੂੰ, ਉਹ ਪਹਿਲੇ ਆਪਣੇ ਢਿੱਡ ਭਰ ਚੁੱਕੇ ਆ। ਪਰ ਦੁੱਖ ਇਸ ਚੀਜ਼ ਦਾ ਕਿ ਅੱਜ ਜਿਹੜੇ ਗਰੀਬ ਲੋਕਾਂ ਨੇ ਵੋਟਾਂ ਪਾਈਆਂ, ਜਿਹੜੇ ਲੋਕਾਂ ਨੇ ਜਲੰਧਰ ਵੈਸਟ ਉੱਤੇ ਵਿਸ਼ਵਾਸ ਕੀਤਾ ਹੈ, ਅੱਜ ਉਹ ਠੱਗਿਆ ਠੱਗਿਆ ਕਿਉਂ ਮਹਿਸੂਸ ਕਰ ਰਹੇ ਆ? ਦੋਸਤੋ, ਭ੍ਰਸ਼ਟ ਏਟੀਪੀ ਜਿਹੜਾ ਕੱਲ ਦਾ ਗ੍ਰਿਫਤਾਰ ਵਿਜੀਲੈਂਸ ਨੇ ਕੀਤਾ, ਉਹ ਜਿਹੜਾ ਭ੍ਰਸ਼ਟ ਏਟੀਪੀ ਨੂੰ ਗ੍ਰਿਫਤਾਰ ਕੀਤਾ, ਉਹ ਕੋਈ ਵੀ ਹੋਰ ਕਿਸੇ ਵੀ ਜ਼ਿਲ੍ਹੇ ਦੇ ਨਾਲ ਸੰਬੰਧੀ ਨਹੀਂ ਹੈ, ਨਾ ਕਿਸੇ ਹੋਰ ਹਲਕੇ ਦੇ ਨਾਲ ਸੰਬੰਧੀ ਹੈ। ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਜਲੰਧਰ ਵੈਸਟ ਦੀਆਂ ਵੈਧ ਕਲੋਨੀਆਂ, ਵੈਧ ਦੁਕਾਨਾਂ, ਵੈਧ ਘਰ, ਵੈਧ ਲੋਕਾਂ ਦੀਆਂ ਜਿਹੜੇ ਸ਼ੋਪਾਂ ਦੇ ਉੱਤੇ ਜਿਹੜੇ ਨੋਟਿਸ ਚੱਲ ਰਹੇ ਆ। ਲੋਕਾਂ ਦੀ ਮੈਂ ਲੜਾਈ ਸੁਣੀ ਸੀ, ਟਵੀਟੋ ਟਵੀਟ, ਬਿਆਨੋ ਬਿਆਨੀ, ਪਰ ਮੇਰੇ ਜਲੰਧਰ ਵੈਸਟ ਦੇ ਵਿੱਚ ਜਿਹੜੀ ਲੜਾਈ ਚੱਲ ਰਹੀ ਹੈ ਅੱਜ, ਉਹ ਨੋਟਿਸ ਦੀ ਚੱਲ ਰਹੀ ਹੈ, ਨੋਟੋ ਨੋਟਿਸ। ਜਾ ਕੇ ਉਸੇ ਦੁਕਾਨ ਤੇ ਨੋਟਿਸ ਲਾ ਦਿਓ, ਅੱਜ ਉਹਦੀ ਫੈਕਟਰੀ ਤੇ ਨੋਟਿਸ ਲਾ ਦਿਓ, ਅੱਜ ਉਹਦੇ ਘਰ ਤੇ ਨੋਟਿਸ ਲਾ ਦਿਓ, ਅੱਜ ਉਹਦੀ ਸ਼ੈੱਡ ਤੇ ਨੋਟਿਸ ਲਾ ਦਿਓ। ਅੱਜ ਉਸ ਬੰਦੇ ਦੇ ਜਾ ਕੇ ਨੋਟਿਸ ਲਾਉਣ ਤੋਂ ਬਾਅਦ ਉਹਦੇ ਕੋਲ ਫਿਰ ਹਫਤਾ ਵਸੂਲੀ ਕੀਤੀ ਜਾਂਦੀ ਹੈ। ਹਫਤਾ ਵਸੂਲੀ ਕਰਨ ਦੇ ਲਈ ਜਿਹੜਾ ਕਰਪਟ ਅਫਸਰ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਉਹਨੂੰ ਛੁਡਾਉਣ ਦੇ ਲਈ ਕੱਲ ਰਾਤ ਦੇ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਪਿਆ, ਪੂਰੀ ਤਾਕਤ ਲੱਗੀ ਪਈ ਹੈ ਕਿ ਮੇਰੇ ਸਾਹਿਬਜ਼ਾਦੇ ਕੋਲ ਗਲਤੀਆਂ ਹੋ ਗਈਆਂ, ਮੈਂ ਉਹਦੀਆਂ ਗਲਤੀਆਂ ਮੰਨਣ ਨੂੰ ਤਿਆਰ ਹਾਂ, ਪਰ ਮੈਨੂੰ ਕਿਤੇ ਮੇਰੇ ਸਾਹਿਬਜ਼ਾਦੇ ਨੂੰ ਨਾ ਫਸਾ ਦਿਓ। ਸਾਹਿਬਜ਼ਾਦਾ ਤੁਸੀਂ ਜਾਣਦੇ ਹੀ ਹੋ ਕਿਹੜੇ ਸਾਹਿਬਜ਼ਾਦੇ ਦੀ ਮੈਂ ਗੱਲ ਕਰ ਰਿਹਾ, ਏ ਡਬਲ ਬੀ ਦੀ, ਕਿਉਂਕਿ ਰਿਕਵਰੀ ਏਜੰਸੀ ਉਹਨੇ ਖੋਲੀ ਸੀ। ਜਿਹੜੀ ਰਿਕਵਰੀ ਏਜੰਸੀ ਦੇ ਵਿੱਚ ਅੱਜ ਜਿਹੜਾ ਜਲੰਧਰ ਵੈਸਟ ਦਾ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ, ਅੱਜ ਉਹਨੂੰ ਛੁਡਾਉਣ ਦੇ ਲਈ ਪੂਰਾ ਜ਼ੋਰ ਲੱਗਿਆ। ਮੈਂ ਮੀਡੀਆ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਇਹ ਦੇਖੋ, ਤੁਹਾਡੀਆਂ ਸਾਰੀਆਂ ਅਖਬਾਰਾਂ 'ਚ ਵਰਸ਼ਨ ਆਇਆ ਕਿ ਕੱਲ ਰਾਤ ਦਾ ਏਟੀਪੀ ਅਰੈਸਟ ਹੋ ਚੁੱਕਾ, ਪਰ ਅੱਜ ਮੈਨੂੰ ਲੱਗਦਾ ਕਿ ਅਗਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮੇਰਾ ਇਹ ਜਿਹੜਾ ਲਾਈਵ ਸੁਣਨ ਤੋਂ ਬਾਅਦ ਕਿ ਉਸ ਬੰਦੇ ਨੂੰ ਜਿਹੜਾ ਹੈ ਉਹਨੂੰ ਰਿਲੀਫ ਕਿਸੇ ਚੀਜ਼ ਦੀ ਨਹੀਂ ਮਿਲੇਗੀ, ਕਿਉਂਕਿ ਮੰਤਰੀ ਅਤੇ ਹੋਰ ਲੋਕ ਜਿਹੜੇ ਸਰਕਾਰ ਦੇ ਤਾਕਤਵਰ ਲੋਕ ਉਹਨੂੰ ਅੱਜ ਇਸ ਪਰਚੇ ਚੋਂ ਕਢਾਉਣ ਦੇ ਲਈ ਪੂਰਾ ਜ਼ੋਰ ਲਗਾ ਰਹੇ ਆ ਕਿ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਸਦੱਸਿਆਂ ਦਾ ਨਾਮ ਨਾ ਆ ਜਾਵੇ, ਉਹਨਾਂ ਦੇ ਕਿਸੇ ਚਹੇਤੇ ਦਾ ਨਾਮ ਨਾ ਆ ਜਾਵੇ, ਇਸ ਕਰਕੇ ਪੂਰਾ ਜ਼ੋਰ ਲੱਗਿਆ ਪਿਆ। ਪਰ ਦੇਖੋ, ਮੀਡੀਆ 'ਚ ਖਬਰ ਆਈ ਹੋਵੇ, ਜਲੰਧਰ ਸ਼ਹਿਰ 'ਚ ਪਤਾ ਕੱਲ ਤੱਕ ਏਟੀਪੀ ਗ੍ਰਿਫਤਾਰ ਹੈ, ਪਰ ਅਗਰ ਉਹ ਏਟੀਪੀ ਨੂੰ ਛੱਡਿਆ ਜਾਵੇ ਹੁਣ ਕੁਝ ਮਿੰਟਾਂ ਬਾਅਦ, ਤੇ ਕਿੱਦਾਂ ਦੇ ਲੋਕਤੰਤਰ 'ਚ ਤੁਸੀਂ ਜੀ ਰਹੇ ਹੋ, ਕਿੱਦਾਂ ਦੀ ਤੁਸੀਂ ਤਾਕਤ 'ਚ ਜੀ ਰਹੇ ਹੋ, ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰ ਸਕਦੇ ਹੋ ਕਿ ਕਿਸੇ ਨਾਲ ਕੀ ਹਾਲਾਤ ਹੋ ਸਕਦੇ ਆ। ਪਰ ਮੈਂ ਮੁੱਖ ਮੰਤਰੀ ਸਾਹਿਬ ਕੋਲ ਇਹੀ ਬੇਨਤੀ ਕਰਨ ਦੇ ਲਈ ਆਇਆ ਕਿ ਮੇਰੇ ਹਲਕੇ ਦੇ ਵਿੱਚ ਮੈਂ ਦੱਸਿਆ ਕਿ ਲੋਕ ਟਵੀਟੋ ਟਵੀਟ ਚੱਲਦੇ ਆ, ਲੋਕ ਬਿਆਨੋ ਬਿਆਨੀ ਚੱਲਦੇ ਆ, ਲੋਕ ਸਿਆਸਤ ਦੀ ਰਾਜਨੀਤੀ ਕਰਦੇ ਆ, ਪਰ ਮੇਰੇ ਹਲਕੇ ਦੇ ਵਿੱਚ ਦੋਸਤੋ ਬੜਾ ਵੱਡਾ ਕਰਪਸ਼ਨ ਦਾ ਇੱਕ ਮਸਲਾ ਬੜਾ ਅਹਿਮ ਮਸਲਾ ਜਿਹੜਾ ਮੇਰੇ ਜਲੰਧਰ ਵੈਸਟ ਦੇ ਲੋਕ ਲੁੱਟੇ ਜਾ ਰਹੇ ਆ, ਅੱਜ ਉਹਨਾਂ ਨੂੰ ਇੱਕ ਆਹਵਾਨ ਕਰਨ ਜਾ ਰਹੇ ਹਾਂ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ। ਅਗਰ ਇਨਸਾਫ ਮਿਲੇਗਾ ਤੇ ਤੁਸੀਂ ਵੀ ਲੋਕ ਸਰਕਾਰ ਨੂੰ ਰੈਵਨਿਊ ਦੇਣ ਦੇ ਹੱਕਦਾਰ ਹੋ, ਨਹੀਂ ਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਨੋਟਿਸ ਲਗਾਏ ਆ ਜਾਂ ਜਿਨ੍ਹਾਂ ਨੂੰ ਨੋਟਿਸ ਆਏ ਆ, ਕਿਸੇ ਨੂੰ ਵੀ ਇੱਕ ਦੁੱਕੀ ਦੇਣ ਦੀ ਜ਼ਰੂਰਤ ਨਹੀਂ, ਇੱਕ ਪੈਣੀ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਲੋਕ ਇਹਨਾਂ ਦੇ ਜਿਹੜੇ ਲੀਡਰ ਨਿਚਲੀ ਸਤਲ ਦੇ ਉੱਤੇ ਆ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਮੇਰਾ ਸਟੇਟਸ ਨਹੀਂ ਹੈ ਕਿ ਮੈਂ ਅੱਜ ਕਿਸੇ ਕੌਂਸਲਰ ਦਾ ਨਾਮ ਲਵਾਂ, ਕਿਸੇ ਪਾਰਸ਼ਦ ਪਤੀ ਦਾ ਨਾਮ ਲਵਾਂ, ਅੱਜ ਇਹਨਾਂ ਦੇ ਮੈਂ ਚੇਤਿਆਂ ਦਾ ਨਾਮ ਲਵਾਂ, ਕਿਉਂਕਿ ਮੇਰਾ ਸਟੇਟਸ ਨਹੀਂ ਹੈ। ਉਹ ਮੇਰੇ ਸਟੇਟਸ ਦੇ ਲੋਕ ਨਹੀਂ ਹੈ, ਉਹ ਬੇਈਮਾਨ ਲੋਕ, ਕਰਪਟ ਲੋਕ ਜਿਹੜੇ ਜਲੰਧਰ ਵੈਸਟ ਨੂੰ ਲੁੱਟ ਰਹੇ ਆ।
ਤਾਂ ਤੁਸੀਂ ਸ਼ੀਤਲ ਅੰਗੁਰਾਲ ਨੂੰ ਸੁਣਿਆ, ਜਿਹਦੇ ਵਿੱਚ ਉਹਨਾਂ ਨੇ ਬੜਾ ਕਲੀਅਰ ਐਂਡ ਕੱਟ ਇਲਜ਼ਾਮ ਲਾਏ ਨੇ, ਬੜੇ ਗੰਭੀਰ ਇਲਜ਼ਾਮ ਨੇ। ਉਹ ਕਹਿੰਦੇ ਮੇਰੇ ਕੋਲੇ ਆਡੀਓ ਵੀ ਨੇ, ਮੇਰੇ ਕੋਲੇ ਸਾਰਾ ਕੁਝ ਹੈ, ਮੈਂ ਇਹ ਵੀ ਦਿਖਾਊਂਗਾ, ਨਹੀਂ ਤਾਂ ਇਹਨਾਂ ਤੇ ਕਾਰਵਾਈ ਕਰੋ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਾਹਨਾ ਕੀਤੀ। ਹੁਣ ਚਰਚਾ ਕੀ ਹੈ? ਚਰਚਾ ਇਹ ਹੈ ਕਿ ਕਹਿਣਾ ਕੁੜੀ ਨੂੰ ਤੇ ਸੁਣਾਉਣਾ ਨੂੰਹ ਨੂੰ ਵਾਲੀ ਗੱਲ ਸੀ। ਕੱਲ ਜਿਹੜੀ ਅਮਨ ਰਮਨ ਅਰੋੜਾ ਦੇ ਉੱਤੇ ਕਾਰਵਾਈ ਹੋਈ, ਉਹ ਵੀ ਇਸੇ ਸੰਦਰਭ 'ਚ ਦੇਖੀ ਗਈ। ਕਿਹਾ ਜਾਂਦਾ ਕਿ ਦੋਵਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਇਹ ਮੀਡੀਆ ਦੇ ਅੰਦਰ ਜਿਹੜੀਆਂ ਚੱਲ ਰਹੀਆਂ ਚਰਚਾਵਾਂ ਨੇ, ਮੈਂ ਉਹਦੀ ਜਾਣਕਾਰੀ ਦੇ ਰਿਹਾ ਕਿ ਦੋਵਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਤੁਸੀਂ ਅਸਤੀਫਾ ਦੇ ਦਿਓ, ਕਿਉਂਕਿ ਸੁਖਦੇਵ ਵਸ਼ਿਸ਼ਟ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਗੱਲ ਕਲੀਅਰ ਹੈ ਕਿ ਇਹਨਾਂ ਦੇ ਤਾਰ ਆਪਸ 'ਚ ਜੋੜ ਕੇ ਆਮ ਆਦਮੀ ਪਾਰਟੀ ਦੀ ਹਾਈਕਮਾਂਡ ਦੇਖ ਰਹੀ ਹੈ ਕਿ ਜੋ ਕੁਝ ਚੱਲ ਰਿਹਾ ਸੀਗਾ, ਕਿਉਂਕਿ ਸ਼ਿਕਾਇਤਾਂ ਕਾਫੀ ਜ਼ਿਆਦਾ ਹਾਈਕਮਾਂਡ ਕੋਲੇ ਜਾ ਚੁੱਕੀਆਂ ਸੀ, ਖਾਸ ਕਰਕੇ ਸ਼ੀਤਲ ਅੰਗੁਰਾਲ ਤੇ ਰਮਨ ਅਰੋੜਾ ਦੀਆਂ ਤਾਂ ਬਹੁਤ ਸਮਾਂ ਪਹਿਲਾਂ ਤੋਂ ਜਾ ਰਹੀਆਂ ਸੀ। ਤੇ ਹੁਣ ਸ਼ੀਤਲ ਅੰਗੁਰਾਲ ਨੇ ਮਹਿੰਦਰ ਭਗਤ, ਜਿਹੜੇ ਕਿ ਪੰਜਾਬ ਦੇ ਰੱਖਿਆ ਸੇਵਾਵਾਂ ਭਲਾਈ ਮੰਤਰੀ ਨੇ, ਉਹਨਾਂ ਕੋਲੇ ਹੋਰ ਵੀ ਮਹਿਕਮੇ ਨੇ ਕਈ, ਤੇ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਫਰਮਾਇਸ਼ ਤੇ ਮੰਤਰੀ ਮੰਡਲ 'ਚੋਂ ਸ਼ਾਮਲ ਕੀਤਾ ਗਿਆ ਸੀ। ਉਹਨਾਂ ਤੇ ਇਹ ਇਲਜ਼ਾਮ ਸ਼ੀਤਲ ਅੰਗੁਰਾਲ ਨੇ ਲਾਏ। ਤੇ ਅੰਦਰ ਜਿਹੜੀ ਚਰਚਾ ਕਿਹਾ ਜਾਂਦਾ ਜੋ ਮੀਡੀਆ ਦੇ ਅੰਦਰ ਚੱਲ ਰਹੀ ਹੈ ਕਿ ਮਹਿੰਦਰ ਭਗਤ ਨੂੰ ਅਸਤੀਫਾ ਦੇਣ ਦੇ ਲਈ ਕਿਹਾ ਜਾ ਰਿਹਾ ਕਿ ਤੁਸੀਂ ਅਸਤੀਫਾ ਦੇ ਦਿਵੋ। ਹਾਈਕਮਾਨ ਇਸ ਆਮ ਆਦਮੀ ਪਾਰਟੀ ਦੀ ਹਾਈਕਮਾਨ ਇਸ ਲਈ ਗੰਭੀਰ ਹੈ ਕਿ ਉਹਨਾਂ ਤੋਂ ਮੰਤਰੀ ਤੋਂ ਅਸਤੀਫਾ ਜਿਹੜਾ ਉਹ ਮੰਗਿਆ ਜਾ ਰਿਹਾ। ਹੁਣ ਰਮਨ ਅਰੋੜਾ ਤੋਂ ਅਸਤੀਫਾ ਮੈਨੂੰ ਨਹੀਂ ਸਮਝ ਆਉਂਦੀ ਕਿ ਉਹ ਵਿਧਾਇਕ ਤੋਂ ਅਸਤੀਫਾ ਤਾਂ ਕਿਉਂ ਮੰਗ ਰਹੇ ਨੇ, ਨਾ ਹੀ ਕੋਈ ਦਿੰਦਾ ਹੁੰਦਾ ਹੈ, ਐਡੀ ਤਾਂ ਕੋਈ ਗੱਲ ਨਹੀਂ, ਐਡੇ ਰਮਨ ਅਰੋੜਾ ਵੀ ਸੱਚੇ ਸਿਪਾਹੀ ਨਹੀਂ ਹੈਗੇ। ਕੋਈ ਵੀ ਹੈ ਛੇਤੀ ਅਗਲਾ ਕਹਿੰਦਾ ਕਿ ਸਸਪੈਂਡ ਕਰ ਦਿਓ ਜੀ ਪਾਰਟੀ ਚੋਂ, ਜੇ ਨਹੀਂ ਨਿਭਦੀ ਤਾਂ ਠੀਕ ਹੈ, ਆਪਾਂ ਵਿਧਾਇਕੀ ਤੋਂ ਕਿਉਂ ਅਸਤੀਫਾ ਦਈਏ। ਕੱਲ ਮੀਡੀਆ 'ਚ ਇਹ ਗੱਲ ਚੱਲਦੀ ਰਹੀ ਹੈ। ਇਲਜ਼ਾਮ ਬਹੁਤ ਗੰਭੀਰ ਨੇ, ਸ਼ੀਤਲ ਅੰਗੁਰਾਲ ਨੇ ਵੀ ਲਾਏ ਨੇ, ਵਸ਼ਿਸ਼ਟ ਜਿਹੜੇ ਨੇ ਸੁਖਦੇਵ ਵਸ਼ਿਸ਼ਟ, ਉਹਨਾਂ ਦੀ ਗ੍ਰਿਫਤਾਰੀ ਵੀ ਹੈ। ਇਹ ਸਾਰੀਆਂ ਚੀਜ਼ਾਂ ਦਾ ਕੋਈ ਨਾ ਕੋਈ ਤਾਣਾ ਬਾਣਾ ਤਾਂ ਜੁੜ ਰਿਹਾ। ਇਸੇ ਕਰਕੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਤੇ ਜਿਹੜਾ ਚੁੱਪ ਵੱਟ ਕੇ ਬੈਠੀ ਹੈ, ਕੋਈ ਵੱਡੇ ਪੱਧਰ ਤੇ ਗੱਲਬਾਤ ਨਹੀਂ। ਪਰ ਅੰਦਰ ਖਾਤੇ ਕਿਹਾ ਜਾ ਰਿਹਾ ਹੈ ਕਿ ਕਾਫੀ ਉਥਲ-ਪੁਥਲ ਹੈ ਜਲੰਧਰ ਦੇ ਅੰਦਰ, ਚਰਚਾਵਾਂ ਕਈ ਨੇ। ਕੋਈ ਕਹਿੰਦਾ ਕਿ ਦੋ ਵਿਧਾਇਕ ਬੀਜੇਪੀ 'ਚ ਜਾ ਰਹੇ ਨੇ, ਕੋਈ ਕਹਿੰਦਾ ਇੱਕ ਜਾ ਰਹੇ ਨੇ। ਬੀਜੇਪੀ ਦੇ ਆਗੂ ਉਹਨਾਂ ਦੀ ਇਸ ਮਾਮਲੇ 'ਚ ਆਪਸੀ ਸੁਰ ਨਹੀਂ ਮਿਲ ਰਹੀ। ਕੋਈ ਕਹਿੰਦਾ ਕਿ ਮਨੋਰੰਜਨ ਕਾਲੀਆ ਤੇ ਇੱਕ ਹੋਰ ਆਗੂ ਨੇਗੇ, ਉਹ ਰਮਨ ਅਰੋੜਾ ਦਾ ਆ ਬੀਜੇਪੀ 'ਚ ਸ਼ਾਮਲ ਹੋਣ ਦਾ ਵਿਰੋਧ ਕਰ ਰਹੇ ਨੇ। ਕੋਈ ਕਹਿੰਦਾ ਕਿ ਇੱਕ ਆਗੂ ਹੈ ਜਿਹੜਾ ਯੂਥ ਦਾ, ਉਹ ਆਪਣੇ ਆਪ ਨੂੰ ਬਹੁਤ ਨੇੜੇ ਦੱਸਦਾ ਹੈ ਇੱਕ ਵੱਡੇ ਆਗੂ ਦੇ। ਉਹ ਕਹਿੰਦਾ ਕਿ ਵੀ ਬਸ ਤਿਆਰੀ ਹੈ ਰਮਨ ਅਰੋੜਾ ਦੇ ਆਉਣ ਦੀ, ਬਸ ਐਲਾਨ ਹੋਣਾ ਬਾਕੀ ਹੈ, ਜਾਂ ਕਦੋਂ ਹੋਣਗੇ ਇਹ ਤੈਅ ਕਰਨਾ ਬਾਕੀ ਹੈ, ਬਸ ਉਹਨਾਂ ਨੇ ਆ ਜਾਣਾ ਹੈ। ਯਾਨੀ ਕਿ ਇਸ ਤਰ੍ਹਾਂ ਨਾਲ ਬੀਜੇਪੀ ਦੇ ਅੰਦਰ ਵੀ ਕਾਫੀ ਜਿਹੜੀਆਂ ਚੀਜ਼ਾਂ ਨੇ, ਬੀਜੇਪੀ ਦੇ ਅੰਦਰ ਧੜੇਬੰਦੀ ਜਿਹੜੀ ਇਸ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਹੈ। ਇਸ ਕਰਕੇ ਕਿਹਾ ਜਾਂਦਾ ਕਿ ਨਾ ਨੁੱਕਰ ਹੋ ਗਈ ਜਿਹੜੀ ਤਿਆਰੀ ਖਿੱਚੀ ਗਈ ਸੀ। ਹੁਣ ਮਹਿੰਦਰ ਭਗਤ ਅਸਤੀਫਾ ਦਿੰਦੇ ਆ ਜਾਂ ਨਹੀਂ, ਇਹ ਇੱਕ ਬਾਅਦ ਦੀ ਗੱਲ ਹੈ। ਸ਼ੀਤਲ ਅੰਗੁਰਾਲ ਨੇ ਤਾਂ ਇਹ ਵੀ ਇਲਜ਼ਾਮ ਲਾਏ ਨੇ ਕਿ ਮਹਿੰਦਰ ਭਗਤ ਸੁਖਦੇਵ ਵਸ਼ਿਸ਼ਟ ਨੂੰ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਤੇ ਆਪਣੇ ਇੱਕ ਹੋਰ ਕਰੀਬੀ ਨੂੰ ਬਚਾਉਣ ਦੇ ਲਈ ਲਗਾਤਾਰ ਉਹਨਾਂ ਦੀ ਕੋਸ਼ਿਸ਼ ਹੈ। ਸ਼ਾਇਦ ਇਹ ਹੋ ਸਕਦਾ ਕਿ ਵੀ ਅਸੀਂ ਇਹਨਾਂ ਨੂੰ ਬਚਾ ਲਾਂਗੇ ਜੀ, ਤੁਸੀਂ ਫਿਰ ਜੋ ਕਰਨਾ ਸੀ ਕਰ ਲਿਆ, ਠੀਕ ਹੈ, ਹੁਣ ਤੁਸੀਂ ਘਰ ਨੂੰ ਜਾਓ, ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਓ, ਸ਼ਾਇਦ ਇਹ ਹੋ ਸਕਦਾ ਹੈ। ਫਿਲਹਾਲ ਇਹ ਸਿਰਫ ਸਪੈਕੂਲੇਸ਼ਨਸ ਨੇਗੀਆਂ, ਕਿਆਸ ਅਰਾਈਆਂ ਨੇਗੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਖਾਸ ਕਰਕੇ ਜਲੰਧਰ ਦੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਤੇ ਮੀਡੀਆ ਦੇ ਅੰਦਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸ਼ੀਤਲ ਅੰਗੁਰਾਲ ਦੇ ਇਲਜ਼ਾਮ ਜਿਹੜੇ ਨੇ ਉਹ ਤੁਸੀਂ ਸੁਣ ਹੀ ਲਏ।